ਡੇਰਾ ਬਾਬਾ ਨਾਨਕ 'ਚ ਹੜ੍ਹ ਦੇ ਕਾਰਨ ਹਾਲਾਤ ਅਜੇ ਵੀ ਉਸੇ ਤਰ੍ਹਾਂ ਹੀ ਬਣੇ ਹੋਏ ਹਨ। ਇੱਕ ਪਾਸੇ ਹੜ੍ਹ ਦੀ ਮਾਰ ਪਈ ਹੈ ਤੇ ਦੂਜੇ ਪਾਸੇ ਬਰਸਾਤ ਵੀ ਨਿਰੰਤਰ ਚੱਲ ਰਹੀ ਹੈ, ਜਿਸ ਕਾਰਨ ਹਾਲਾਤ ਹੋਰ ਵਿਗੜਨ ਦੀ ਸੰਭਾਵਨਾ ਹੈ। ਹੜ੍ਹ ਪੀੜਤਾਂ ਦੀ ਮਦਦ ਲਈ ਵੱਖ-ਵੱਖ ਜਥੇਬੰਦੀਆਂ ਅਤੇ ਸਮਾਜ ਸੇਵੀ ਸੰਸਥਾਵਾਂ ਅੱਗੇ ਆ ਰਹੀਆਂ ਹਨ। ਪਿੰਡ ਗਿੱਲਾਂਵਾਲੀ ਦੇ ਨੌਜਵਾਨ ਸਰਪੰਚ ਟੋਨੀ ਨੇ ਦੱਸਿਆ ਕਿ ਪਿੰਡ ਦੇ ਸਮੂਹ ਨੌਜਵਾਨਾਂ ਦੀ ਮਦਦ ਦੇ ਨਾਲ ਹੜ੍ਹ ਪੀੜਤਾਂ ਲਈ ਖਾਣਾ, ਪਾਣੀ ਅਤੇ ਪੀਣ ਦੀਆਂ ਰਸਤਾਂ, ਦਵਾਈਆਂ ਲੈ ਕੇ ਜਾ ਰਹੇ ਹਨ। ਉਹਨਾਂ ਨੇ ਦੱਸਿਆ ਕਿ ਸਮੂਹ ਪਿੰਡ ਵਾਸੀਆਂ ਨੇ ਸਹਿਯੋਗ ਦੇ ਨਾਲ ਹੜ੍ਹ ਪੀੜਤਾਂ ਲਈ ਸਮੱਗਰੀ ਇਕੱਠੀ ਕੀਤੀ ਜਾ ਰਹੀ ਹੈ, ਜੋ ਡੇਰਾ ਬਾਬਾ ਨਾਨਕ ਦੇ ਵੱਖ-ਵੱਖ ਪਿੰਡਾਂ 'ਚ ਵੰਡੀ ਜਾਵੇਗੀ।
ਨਾਮ ਤੁਹਾਡਾ?
ਮੇਰਾ ਨਾਮ ਟੋਨੀ ਅਗਸਟੀਨਾ, ਪਿੰਡ ਗਿੱਲਾਂਵਾਲੀ ਦਾ ਮੈਂ ਸਰਪੰਚ ਹਾਂ ਜੀ।
ਕਿਹੜੀ ਸੰਸਥਾ ਇਹ ਜਾ ਰਹੀ ਹੈ?
ਅ, ਸਾਡਾ ਫਿਲਹਾਲ ਸਾਡੀ ਕ੍ਰਿਸਚੀਅਨ ਵੈਲਫੇਅਰ ਸੁਸਾਇਟੀ ਵੀ ਹੈ ਔਰ ਉਸ ਤੋਂ ਇਲਾਵਾ ਸਾਡੇ ਪਿੰਡ ਦੇ ਸਾਰੇ ਨੌਜਵਾਨ ਯੂਥ ਜਿਹੜਾ ਵਾ ਉਹ ਇਕੱਠਾ ਹੋ ਕੇ ਅਸੀਂ ਜਾ ਰਹੇ ਹਾਂ। ਕਾਫੀ ਦਿਨਾਂ ਤੋਂ ਅਸੀਂ ਵੇਖ ਰਹੇ ਸੀ ਕਿ ਹੜਾ ਹੜ੍ਹ ਦੇ ਕਾਰਨ ਬਹੁਤ ਹਾਲਾਤ ਜਿਹੜੇ ਸੀ ਖਰਾਬ ਹੋ ਚੁੱਕੇ ਨੇ ਅਤੇ ਅਸੀਂ ਪਰਸਨਲੀ ਵੀ ਵਿਜ਼ਿਟ ਕਰਕੇ ਆਏ ਹਾਂ ਅਤੇ ਵਿਜ਼ਿਟ ਕਰਨ ਤੋਂ ਬਾਅਦ ਸਾਨੂੰ ਪਤਾ ਲੱਗਾ ਕਿ ਲੋਕਾਂ ਦੇ ਹਾਲਾਤ ਬਹੁਤ ਮੰਦੇ ਨੇ ਅਤੇ ਸਾਡੇ ਸਾਰੇ ਭਰਾਵਾਂ ਨੇ ਇਹ ਸਹਿਯੋਗ ਦਿੱਤਾ ਵਾ, ਚਾਹੁੰਦੇ ਨੇ ਕਿ ਅਸੀਂ ਸਾਰੇ ਰਲ ਕੇ ਹੈਲਪ ਕਰ ਸਕੀਏ।
ਸਰ, ਇਹਦਾ ਪੈਸਾ ਫਿਰ ਕਿਸ ਤਰ੍ਹਾਂ ਆਉਂਦਾ ਵਾ, ਕਿੰਨੇ ਲੋਕ ਹੈ ਸੰਸਥਾ 'ਚ, ਇਹ ਦੱਸ ਦਿਓ।
ਪੈਸਾ ਸਾਰਾ ਸਾਡਾ ਜੀ ਸਾਡੇ ਪਿੰਡ ਦੇ ਲੋਕਾਂ ਨੇ ਇਕੱਠਾ ਕੀਤਾ, ਮੁੰਡਿਆਂ ਨੇ, ਨੌਜਵਾਨ ਮੁੰਡਿਆਂ ਨੇ ਇਕੱਠਾ ਕੀਤਾ ਜੀ, ਔਰ ਜਿੰਨੇ ਵੀ ਐਨ ਆਰ ਆਈ ਭਰਾ ਦੋਸਤ, ਯਾਰ ਦੋਸਤ ਨੇ, ਭਰਾ ਨੇ, ਉਹਨਾਂ ਸਾਰਿਆਂ ਨੇ ਆਪਣੇ ਵੱਲੋਂ ਯੋਗਦਾਨ ਪਾਇਆ ਵਾ। ਔਰ ਇਹ ਯੋਗਦਾਨ ਅਸੀਂ ਇਸ ਕਰਕੇ ਪਾ ਰਹੇ ਹਾਂ ਵੀ ਜਿੰਨੀ ਵੱਧ ਤੋਂ ਵੱਧ ਗਰੀਬ ਲੋਕਾਂ ਦੀ ਸੇਵਾ ਹੋ ਸਕਦੀ ਹੈ ਜਾਂ ਹੜ੍ਹ ਨਾਲ ਪ੍ਰਭਾਵਿਤ ਲੋਕ ਆ, ਉਹਨਾਂ ਦੀ ਸੇਵਾ ਕਰੀਏ।
ਤੁਸੀਂ ਉੱਥੇ ਗਏ ਹੋ, ਕਿੱਦਾਂ ਦੇ ਹਾਲਾਤ ਲੋਕਾਂ ਦੇ ਵੇਖੇ?
ਅਸੀਂ ਉੱਥੇ ਗਏ ਹਾਂ ਜੀ, ਮੈਂ ਵਿਜ਼ਿਟ ਕਰਕੇ ਆਇਆ ਪਰਸਨਲੀ, ਮੈਂ ਵਿਜ਼ਿਟ ਕੀਤਾ ਵਾ ਅਤੇ ਮੈਂ ਵੇਖਿਆ ਵਾ ਵੀ ਉੱਥੇ ਹੜ੍ਹ ਦੇ ਕਾਰਨ ਲੋਕਾਂ ਦੇ ਸਮਾਨ ਸਾਰਾ ਖਰਾਬ ਹੋ ਚੁੱਕਿਆ ਵਾ। ਬਹੁਤ ਸਾਰੀ ਪ੍ਰੋਬਲਮ ਖਾਣ ਵਾਲੇ ਖਾਣੇ ਦੀ, ਪੀਣ ਵਾਲੇ ਪਾਣੀ ਦੀ ਪ੍ਰੋਬਲਮ ਆ ਰਹੀ ਹੈ। ਉਸ ਤੋਂ ਇਲਾਵਾ ਅਸੀਂ ਵੇਖਿਆ ਹੈ ਕਿ ਮੱਛਰ ਦੇ ਬੜਾ ਜਿਹੜਾ ਜ਼ੋਰ ਹੈ, ਕਿਉਂਕਿ ਪਾਣੀ ਉੱਥੇ ਖੜ੍ਹਾ ਹੋਇਆ ਵਾ, ਉਹਦਾ ਕਰਕੇ ਮੈਡੀਸਿਨ ਦੀ ਵੀ ਬੜੀ ਪ੍ਰੋਬਲਮ ਆ ਔਰ ਮੱਛਰ ਦੇ ਨਾਲ ਹੋਰ ਵੀ ਕਈ ਬਿਮਾਰੀਆਂ ਦੀ ਪ੍ਰੋਬਲਮ ਆ ਰਹੀ ਹੈ। ਇਸ ਕਰਕੇ ਅਸੀਂ ਅੱਜ ਸੋਚਿਆ ਵਾ ਕਿ ਨਾਲ ਨਾਲ ਖਾਣਾ ਪਾਣੀ ਵੀ ਲੈ ਕੇ ਜਾਵਾਂਗੇ, ਨਾਲ ਕੁਛ ਮੈਡੀਸਿਨ ਜਿੱਦਾਂ ਓਡੋਮੋਸ ਵਗੈਰਾ ਲੈ ਕੇ ਚੱਲੇ ਹਾਂ ਤਾਂ ਕਿ ਲੋਕ ਉਹ ਜਿਹੜੀ ਉਹਨੂੰ ਇਸਤੇਮਾਲ ਕਰ ਸਕਣ। ਅਸੀਂ ਅੱਜ ਪਾਣੀ ਲੈ ਕੇ ਜਾ ਰਹੇ ਹਾਂ ਜੀ, ਬ੍ਰੈਡ ਲੈ ਕੇ ਜਾ ਰਹੇ ਹਾਂ, ਬਿਸਕਿਟ ਲੈ ਕੇ ਜਾ ਰਹੇ ਹਾਂ ਔਰ ਓਡੋਮੋਸ ਲੈ ਕੇ ਜਾ ਰਹੇ ਹਾਂ।
ਭਾਜੀ, ਕੀ ਨਾਮ ਤੁਹਾਡਾ?
ਪਾਸਟਰ ਪਿਆਰਾ ਮਸੀਹ ਮੈਂ ਬੋਲਦਾ ਪਿੰਡ ਗਿੱਲਾਂਵਾਲੀ ਕਿਲੇ ਤੋਂ।
ਸਰ, ਆਹ ਰਾਸ਼ਨ ਤੁਸੀਂ ਲੈ ਕੇ ਜਾ ਰਹੇ ਹੋ, ਕਿੰਨਾ ਵਾਸਤੇ ਖੜਦੇ ਪਏ ਤੇ ਕਿਉਂ ਖੜਨ ਲੱਗੇ?
ਅਸੀਂ ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਨੇ, ਭੈਣ ਭਰਾ ਨੇ, ਜਿਹੜੇ ਬਹੁਤ ਸਮਾਨ, ਡੰਗਰ, ਬਹੁਤ ਹਾਲਾਤ ਮਾੜੇ ਨੇ, ਇਹਨਾਂ ਨੂੰ ਮੁੱਖ ਰੱਖਦੇ ਹੋਏ ਸਾਡੇ ਦੋਵਾਂ ਪਿੰਡਾਂ ਦੇ ਨੌਜਵਾਨਾਂ ਨੇ ਬੜੀ ਵਧੀਆ ਸੋਚ ਸੋਚੀ ਆ ਕਿ ਇਹਨਾਂ ਲੋਕਾਂ ਨੂੰ ਜਿਹੜਾ ਹੈ ਉਹ ਬਹੁਤ ਕਈ ਦਿਨਾਂ ਤੋਂ ਭੁੱਖੇ ਨੇ, ਇਹਨਾਂ ਨੂੰ ਕੁਝ ਨਾ ਕੁਝ ਦਿੱਤਾ ਜਾਵੇ, ਕਿਉਂਕਿ ਬਾਈਬਲ ਦੇ ਵਿੱਚ ਵੀ ਲਿਖਿਆ ਵਾ ਕਿ ਜਿਹੜਾ ਭੁੱਖਾ ਹੈ ਉਹਨੂੰ ਰੋਟੀ ਦਿਓ। ਇਹ ਸਾਡੀ ਮ- ਨੌਜਵਾਨਾਂ ਦੀ ਜਿਹੜੀ ਸੋਚ ਹੈ ਦੋਵਾਂ ਪਿੰਡਾਂ ਦੀ ਬੜੀ ਵਧੀਆ ਵਾ। ਜਿਹੜੇ ਕ੍ਰਿਸਚਨ ਨਹੀਂ, ਦੂਜੀ ਬਰਾਦਰੀ ਦੇ ਵੀ ਨੌਜਵਾਨ ਰਲ ਕੇ ਇਹ ਉਪਰਾਲਾ ਕੀਤਾ ਵਾ ਔਰ ਅਸੀਂ ਇਹ ਉਪਰਾਲਾ ਇਸ ਲਈ ਕਰ ਰਹੇ ਹਾਂ ਕਿ ਉਹਨਾਂ ਦੀ ਮਦਦ ਹੋ ਸਕੇ। ਮੈਂ ਚਰਚ ਵਿੱਚ ਰੋਜ਼ ਇਹਨਾਂ ਲੋਕਾਂ ਦੇ ਲਈ ਅ, ਪ੍ਰਾਰਥਨਾ ਵੀ ਕਰ ਰਿਹਾ ਵਾਂ, ਦੁਆ ਵੀ ਕਰ ਰਿਹਾ ਵਾਂ ਔਰ ਅੱਜ ਅਸੀਂ ਇਹ ਨੌਜਵਾਨਾਂ ਵੱਲੋਂ ਜੋ ਰਾਸ਼ਨ ਤਿਆਰ ਕੀਤਾ ਗਿਆ, ਸਮਾਨ ਤਿਆਰ ਕੀਤਾ ਗਿਆ, ਉਹਨੂੰ ਲੈ ਕੇ ਜਾ।